ਭਾਰਤ ਸੰਚਾਰ ਨਿਗਮ ਲਿਮਟਿਡ Ludhiana ਟੈਲੀਕਾਮ ਜ਼ਿਲ੍ਹੇ ਵੱਲੋਂ ਸਾਰੇ 3G SIM ਗਾਹਕਾਂ ਨੂੰ ਅਪੀਲ ਕਰਦਿਆਂ ਕਿਹਾ ਗਿਆ ਹੈ ਕਿ 10 ਅਗਸਤ 2024 ਤੋਂ ਪਹਿਲਾਂ ਆਪਣੇ ਨਜ਼ਦੀਕੀ ਗਾਹਕ ਸੇਵਾ ਕੇਂਦਰਾਂ ਤੇ ਆਪਣੇ ਮੌਜੂਦਾ 3G SIM ਨੂੰ 4G SIM ਵਿੱਚ ਅਪਗ੍ਰੇਡ ਕਰਵਾ ਲਿਆ ਜਾਵੇ। ਨਿਰਵਿਘਨ ਮੋਬਾਈਲ ਸੇਵਾਵਾਂ ਨੂੰ ਯਕੀਨੀ ਬਣਾਉਣ ਲਈ ਇਹ ਬਦਲ ਲਾਜ਼ਮੀ ਹੈ। BSNL ਦਾ ਉਦੇਸ਼ ਉਹਨਾਂ ਗਾਹਕਾਂ ਲਈ ਇੱਕ ਸੁਚਾਰੂ ਅਨੁਭਵ ਪ੍ਰਦਾਨ ਕਰਨਾ ਹੈ ਜੋ ਇਸ ਦੀਆਂ ਭਰੋਸੇਮੰਦ ਅਤੇ ਹਾਈ ਸਪੀਡ 4G ਸੇਵਾਵਾਂ ਲੈਣੀਆਂ ਚਾਹੁੰਦੇ ਨੇ। BSNL ਦੇ ਰਿਟੇਲ ਭਾਈਵਾਲਾਂ ਅਤੇ CSC ਦਾ ਵਿਆਪਕ ਨੈਟਵਰਕ ਇਹ ਯਕੀਨੀ ਬਣਾਉਂਦਾ ਹੈ ਕਿ ਗਾਹਕ ਆਪਣੀਆਂ ਸੇਵਾਵਾਂ ਵਿੱਚ ਬਿਨਾਂ ਕਿਸੇ ਰੁਕਾਵਟ ਦੇ ਸੁਵਿਧਾਜਨਕ ਤੌਰ ਤੇ ਆਪਣਾ ਨੰਬਰ ਪੋਰਟ ਕਰਾ ਸਕਦੇ ਨੇ। BSNL Ludhiana ਦੇ ਜਨਰਲ ਮੈਨੇਜਰ ਅਮੀਨ ਅਹਿਮਦ ਤਾਜ਼ੀਰ ਨੇ ਕਿਹਾ ਕਿ ਅਸੀਂ BSNL ਪਰਿਵਾਰ ਵਿੱਚ ਨਵੇਂ ਗਾਹਕਾਂ ਦਾ ਸਵਾਗਤ ਕਰਕੇ ਬਹੁਤ ਖੁਸ਼ ਹਾਂ। ਸਾਡਾ ਟੀਚਾ ਸਾਡੇ ਗਾਹਕਾਂ ਨੂੰ ਸਹਿਜ ਕਨੈਕਟੀਵਿਟੀ ਅਤੇ ਬੇਮਿਸਾਲ ਸੇਵਾ ਪ੍ਰਦਾਨ ਕਰਨਾ ਹੈ ਅਤੇ ਅਸੀਂ ਪੋਰਟਿੰਗ ਪ੍ਰਕਿਰਿਆ ਨੂੰ ਜਿੰਨਾ ਸੰਭਵ ਹੋ ਸਕੇ ਨਿਰਵਿਘਨ ਬਣਾਉਣ ਲਈ ਵਚਨਬੱਧ ਹਾਂ। ਇਸ ਤੋਂ ਇਲਾਵਾ BSNL ਅਜੇਤੂ FTTH ਸੇਵਾਵਾਂ ਦੀ ਪੇਸ਼ਕਸ਼ ਕਰਦਾ ਹੈ। BSNL ਦੀਆਂ ਅਤੀ ਆਧੁਨਿਕ ਫਾਈਬਰ ਟੂ the home ਸੇਵਾਵਾਂ ਦੀ ਪੜਚੋਲ ਕੀਤੀ ਜਾ ਸਕਦੀ ਹੈ, ਜੋ ਕਿ ਕਿਫਾਇਤੀ ਦਰਾਂ ਤੇ ਬੇਮਿਸਾਲ ਗਤੀ ਅਤੇ ਭਰੋਸੇਯੋਗਤਾ ਦੀ ਪੇਸ਼ਕਸ਼ ਕਰਦਾ ਹੈ। ਨਵੀਆਂ ਜਾਂ ਮਾਈਗ੍ਰੇਸ਼ਨ ਸੇਵਾਵਾਂ ਲਈ ਆਪਣੇ ਨਜ਼ਦੀਕੀ ਗਾਹਕ ਸੇਵਾ ਕੇਂਦਰ ਤੇ ਪਹੁੰਚ ਕਰਕੇ ਬੇਅੰਤ ਸੰਭਾਵਨਾ ਦੀ ਦੁਨੀਆ ਦੀ ਖੋਜ ਕੀਤੀ ਜਾ ਸਕਦੀ ਹੈ। BSNL ਆਪਣੇ FTTH ਭਾਈਵਾਲਾਂ ਲਈ ਬੇਮਿਸਾਲ ਵਪਾਰਕ ਮੌਕੇ ਵੀ ਪੇਸ਼ ਕਰਦਾ ਹੈ, ਕਿਉਂਕਿ BSNL ਸੰਭਾਵੀ ਭਾਈਵਾਲਾਂ ਨੂੰ FTTH ਸੇਵਾਵਾਂ ਵਿੱਚ ਬੇਮਿਸਾਲ ਵਪਾਰਕ ਮੌਕਿਆਂ ਦੀ ਖੋਜ ਕਰਨ ਲਈ ਸੱਦਾ ਦਿੰਦਾ ਹੈ। ਭਾਰਤ ਦੇ ਦੂਰਸੰਚਾਰ ਲੈਂਡਸਕੇਪ ਵਿੱਚ ਕ੍ਰਾਂਤੀ ਲਿਆਉਣ ਲਈ BSNL ਨਾਲ ਵੱਧ ਚੜ੍ਹ ਕੇ ਜੁੜਿਆ ਜਾਵੇ ਤਾਂ ਜੋ ਵੱਡੀ ਭਾਈਵਾਲੀ ਦੇ ਲਾਭ ਪ੍ਰਾਪਤ ਕੀਤੇ ਜਾ ਸਕਣ।